ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਕਰ ਲਈ ਤਿਆਰੀ, ਤੁਰਨ ਲੱਗੇ ਆ ਬਸ। ਲਓ ਜੀ, ਪਹੁੰਚ ਗਏ ਆਪਾਂ ਬਲਾਸਪੁਰ ਰੋਟੀ ਲੈ ਕੇ ਬੰਦਿਆਂ ਦੀ। ਰੋਟੀ ਨੂੰ ਨਾ ਲੇਟ ਹੀ ਹੋ ਜਾਈਦਾ ਲਿਆਉਣ ਨੂੰ ਇੱਥੇ, ਕਿਉਂਕਿ ਜਾਨੂੰ ਕੋਈ ਹੋਰ ਕੰਮ ਨਿਕਲਿਆ ਤਾਂ ਕੋਈ ਨਾ ਕੋਈ ਮਿਲਣ ਵਾਲਾ ਵੀਰ ਆ ਜਾਂਦਾ, ਫੇਰ ਕਿਵੇਂ ਬੰਦਾ ਤੋਰੇ ਹਨਾ। ਤੇ ਚਲੋ ਹੁਣ ਆ ਗਏ ਆਪਾਂ ਇੱਥੇ ਰੋਟੀ ਲੈ ਕੇ। ਤੇ ਅੱਜ ਚੱਕ ਲਈ ਆਪਾਂ ਪੁਰਾਣੀ ਰਾਣੀ ਸੁੰਦਰਾ। ਇਹ ਤਾਂ ਆਪਾਂ ਲੈ ਕੇ ਆ ਗਏ ਆਪਣੀ ਪੁਰਾਣੀ ਰਾਣੀ ਸੁੰਦਰਾ। ਉਹ ਹੁੰਦੀ ਆ ਨਾ ਗੱਲ, ਕਹਿੰਦੇ ਨਹੀਂ ਹੁੰਦੇ ਵੀ ਪਹਿਲਾ ਪਿਆਰ ਨਹੀਂ ਭੁੱਲਦਾ, ਤਾਂ ਇਹ ਭੁੱਲਦੀ ਨਹੀਂ, ਕਿਉਂਕਿ ਸਾਥ ਇਹਨੇ ਤਾਂ ਦੇਣਾ ਹੀ ਦੇਣਾ ਆਪਣਾ। ਆ ਖੱਤਿਆਂ ਦੇ ਵਿੱਚ ਤਾਂ ਇਹ ਨਹੀਂ ਆਉਣਾ ਰਾਣੀ ਸੁੰਦਰਾ ਨੇ। ਉਹਨੂੰ ਤਾਂ ਹਜੇ ਪੈਸੇ ਵਾਲੇ ਲੱਗੇ ਆ ਤਾਂ ਡਰ ਲੱਗਦਾ ਵੀ ਝਰੀਟ ਹੀ ਨਾ ਵੱਜ ਜਵੇ ਜਾਂ ਕੁਝ ਹੋਰ ਹੀ ਨਾ ਹੋ ਜਾਵੇ ਹਨਾ। ਇਹੋ ਜਿਹੀਆਂ ਚੀਜ਼ਾਂ ਤੋਂ ਡਰ ਲੱਗਦਾ। ਖੜਾ ਲਾ ਕਿ ਰੋਟਾਵੇਟਰ ਲੱਗੇ ਹੋਏ ਆ ਫੇਰ ਇਰਸਾਦ ਜੀ ਆਪਣੇ। ਤੇ ਸ਼ੁਰੂ ਕਰਤਾ ਪਿੱਤਰ ਉਹਨਾਂ ਨੇ ਬਾਬਾ ਜੀ ਦਾ ਨਾਂ ਲੈ ਕੇ। ਪਿੰਡ ਅਰਦਾਸ ਕਰਿਆ ਸੀ, ਮੱਥਾ ਟੇਕ ਆਏ ਸੀ ਪਿੰਡ। ਤੇ ਲਓ ਜੀ, ਦੇਖ ਲਓ ਰੋਟਾਵੇਟਰ ਨਾਲ ਬਣ ਗਿਆ ਨਾ ਖੱਤਾ। ਯਾਰ ਆਹ ਦੇਖੋ ਕਿੰਨਾ ਪੋਲਾ ਬਣਿਆ ਪਿਆ ਖੱਤਾ ਹਨਾ। ਬਹੁਤ ਵੀਰ ਕੱਲ ਮੈਂ ਵੀਡੀਓ ਪਾਈ ਆ, ਕਰਦੇ ਆ ਹਲ ਤਾਂ ਲੱਗਦੇ ਨਹੀਂ, ਹਲ ਖੁੱਬਦੇ ਨਹੀਂ। ਯਾਰ ਵੀਰੇ, ਹਰ ਇੱਕ ਨੂੰ ਆਪਦੇ ਖੱਤਿਆਂ ਦਾ ਪਤਾ, ਤੁਸੀਂ ਆਪਦੇ ਟਰੈਕਟਰ ਚਲਾਉਂਦੇ ਹੋ ਉੱਥੇ ਲਾਇਆ ਕਰੋ, ਠੀਕ ਨੀ? ਬਹੁਤ ਵੀਰਾਂ ਦਾ ਸਵਾਲ ਸੀ ਕਿ ਵੀਰੇ ਵੀ ਇਹ ਟਾਇਰਾਂ ਨਾਲ ਚੱਲਦਾ ਟਰੈਕਟਰ। ਆਹ ਦੇਖ ਲਓ ਵੀਰੇ, ਤੁਹਾਨੂੰ ਦਿਖਾਉਣਾ ਕਿ ਦੇਖ ਲਓ, ਕੋਈ ਮਿਹਦ ਨਹੀਂ, ਕੋਈ ਕੁਛ ਨਹੀਂ। ਜਿੱਥੇ ਤੱਕ ਆਪਣਾ ਆਲੂ ਆ ਉੱਥੇ ਤੱਕ ਕੋਈ ਮਿਹਦ ਨਹੀਂ ਆਉਂਦੀ। ਦੇਖ ਲਓ ਆਹ ਟਰੈਕਟਰ ਦੇ ਟਾਇਰ ਤਾਂ ਪਿੱਤਰ ਸਿੱਧੇ ਹੀ ਰੱਖੇ ਹੋਏ ਆ ਉਹਨੇ ਵੀ ਆਹ ਆਲੂ ਨੂੰ ਤਾਂ ਨਹੀਂ ਖਰਾਬ ਕਰਦਾ ਨਾ?
ਪੂਰੇ ਆ ਵਿੱਚ। ਹਾਂ, ਨਹੀਂ ਨਹੀਂ ਨਹੀਂ,
ਸਹੀ ਆ ਨਾ? ਉਹ ਠੀਕ।
ਕਿਉਂਕਿ ਉਹ ਮਗਰੋਂ ਉਹ ਸਹੀ ਕਰਦਾ ਹੁੰਦਾ।
ਹਾਂ, ਇੰਨੀ ਕੁ ਇੰਨਾ ਕੁ ਤਾਂ ਟਾਇਰ ਮੈਨੂੰ ਲੱਗਦਾ ਦੂਜਾ ਵੀ ਆਪਣਾ ਚੜਦਾ ਤੇ ਤੇਰਾਂ ਵਾਲਾ ਵੀ।
ਆਮ ਵੀ ਚੜਦਾ ਹੀ ਆਪਣਾ। ਹਾਂ, ਕਿਉਂਕਿ ਮਾੜਾ ਤਾਂ ਚੜਨਾ ਹੀ ਆ, ਤੇ ਦੂਜੇ ਵੀ ਆਪਣੇ ਚੜਦੇ ਹੀ ਸੀਗੇ।
ਹਾਂ ਠੀਕ, ਬਹੁਤ ਬਹੁਤ ਠੀਕ, ਬਹੁਤ ਠੀਕ ਆ। ਇੰਨੇ ਕੁ ਨਾਲ ਕੁਛ ਨਹੀਂ ਹੁੰਦਾ।
ਹਾਂ।
ਲਓ ਜੀ, ਚੱਲਦੀ ਆ ਬਜਾਈ, ਵੱਟਾਂ ਦੇਖ ਲਓ। ਤੇ ਅੱਜ ਬਾਬਾ ਜੀ ਨੂੰ ਯਾਦ ਕਰਕੇ, ਅਰਦਾਸ ਕਰਕੇ, ਪ੍ਰਸ਼ਾਦ ਵੰਡ ਕੇ ਤੇ ਕੰਮ ਸ਼ੁਰੂ ਕਰਤਾ।
ਉੱਤੇ ਉੱਤੇ ਇਹਦੀ ਡਿਊਟੀ ਲਾਤੀ ਭਈਏ ਦੀ। ਹੈ ਬਿਹਾਰੀ, ਤੇਰਾ ਡਿਊਟੀ। ਇਹਨੂੰ ਸਾਲਾ ਚੱਕ ਲਿਆ ਕਰ, ਆ ਵਿੱਚ ਹੀ ਸਿੱਟੀ ਜਾਂਦਾ। ਆਹੀ ਲਿਫਟ ਜਾਣਾ ਫਿਰ ਚੈਨਾਂ ਦੇ ਨਾਲ।
ਹੁਣ ਇਹਨੂੰ ਹੀ ਬਣਾਉਣਾ ਪੈਣਾ ਫੋਰਮੈਨ।
ਫੋਰਮੈਨ ਅੱਗੇ ਵੀ ਇਹੀ ਸੀ।
ਨਹੀਂ, ਅੱਗੇ ਤਾਂ ਨਹੀਂ ਸੀ ਇਹ, ਅੱਗੇ ਤਾਂ ਸਾਂਝੇ ਹੀ ਹੁੰਦੇ ਸੀ।
ਆਹ ਮੱਕੀ ਤਾਂ ਵਜਾਉਂਦਾ ਹੀ ਰਿਹਾ ਇਹ।
ਇਹਦਾ ਮੱਕੀ 'ਚ ਰਿਹਾ ਬਸ ਇੰਨੀ ਵਾਰੀ ਆ।
ਅਰੇ
ਹੋਰ ਕਰ ਦੋ।
ਦੇਖ ਲਓ, ਇੱਕ ਇੱਕ ਚੱਕਿਆ ਹੋਇਆ ਆਲੂ।
ਬੈਲਟ ਚੱਕ ਲਾ।
ਮਾੜੀ ਜੀ ਲੈਫਟ ਲਾ ਦੇ। ਥੋੜੀ ਜਿਹੀ ਡੂੰਘਾਈ ਘਟਾ ਰਹੇ ਆ, ਕਿਉਂਕਿ ਡੂੰਘਾਈ ਆਪਣੀ ਪੱਕੇ ਆਲੂ ਦੀ ਕਰੀ ਹੁੰਦੀ ਆ ਪੰਜ ਪੰਜ ਇੰਚ ਦੇ ਨੇੜੇ। ਹੁਣ ਇਹਦੀ ਘੱਟ ਕਰ ਰਹੇ ਆ, ਕਿਉਂਕਿ ਵੀ ਗਰਮੀ ਆ, ਥੋੜਾ ਆਲੂ ਛੇਤੀ ਬਾਹਰ ਨਿਕਲੂਗਾ, ਤਾਂ ਕਰਕੇ।
ਲਿਆ ਲਿਆ, ਪਾ ਦੋ ਪਾ ਦੋ ਰਿਓ। ਹੁਣ ਦੂਜਾ ਵੀ ਲਿਆਉਣਾ ਯਾਰ, ਰਿਓ ਵਾਲਾ ਇੱਕ ਬੰਦਾ ਹੀ।
ਉਹ ਯਾਰ ਬਥੇਰੇ ਆਓ ਬੁੜੇ, ਉਹਨੇ ਵੀ ਲੱਗ ਜਾਣਾ। ਉਹ ਦੋਨੇ ਕਮੀਆਂ ਨੂੰ ਇਹੀ ਕਰਨ ਲਾ ਦੋ ਨਾ। ਉਹ ਜਿਹੜੇ ਉਹ ਓਏ ਬਹੁਤ ਮਹਿੰਗਾ ਡਾਈ, ਦੇਖ ਲੈ ਕਿੱਥੋਂ ਲੈ ਕੇ ਆਏ ਆ। ਨਾ ਖੱਤੇ ਜਾਏ ਨਾ ਨਾ ਸੈੱਟ ਪਿਆਰ ਨਾਲ ਡਿਗੇ ਉਹ ਸਹੀ ਆ।
ਆਰੇ ਆਲੂ ਦਾ ਇੱਧਰ ਆ ਸਾਈਡ ਤੇ ਹੀ। ਟਾਇਰ ਤਾਂ ਬਹੁਤ ਦੂਰ ਆ, ਇੱਥੇ ਟਾਇਰ ਰਹਿੰਦਾ।
ਟਾਇਰ ਦੀ ਦਾਬ ਤਾਂ ਨਹੀਂ ਨਾ ਆਉਂਦੀ? ਨਹੀਂ, ਬਸ ਬਹੁਤ ਠੀਕ ਆ।
ਨਹੀਂ ਨਹੀਂ, ਆ ਪਿਆ ਆਲੂ ਤਾਂ। ਇੰਨੀ ਮਿੱਟੀ ਆ ਇਹਦੇ ਮੂਹਰੇ।
ਨਾ ਬਸ ਵੀ ਜਦੋਂ ਨਿੰਗਦਾ ਵੀ ਟਾਇਰ ਉਦੋਂ ਤਾਂ ਨਹੀਂ ਨਾ ਦੱਬਦਾ ਬਸ।
ਚੱਲ ਚੱਲ, ਉਹਨੂੰ ਕਹ ਲਾ ਦੇ।
ਚੱਲ ਛੋਟੂ, ਬੋਰੀ ਖਾਲੀ ਕਰ ਦਿਆ ਕਰ ਯਾਰ ਉੱਥੇ।
ਛੋਟੂ ਨੂੰ ਛੋਟੂ ਬੋਰੀ ਨਾਲ ਦੀ ਨਾਲ ਛੱਡ ਦਿਆ ਕਰ, ਥੱਲੇ ਛੱਡ ਦਿਆ ਕਰ, ਆਪੇ ਚੱਕ ਲਿਆ ਕਰ।
ਕਿਹੜੇ ਗੇਅਰ ਚ ਬੀਜ ਦੇ ਵਿਦਰ?
ਤੀਏ ਚ।
ਤੀਜੇ ਬੀਜ
ਹਾਂ।
ਬਹੁਤ ਬੀਜੀ ਆਇਆ ਕਰਨਾ ਇਹਨੇ। ਵੱਟ ਵੀ ਪੂਰੀ ਵਧੀਆ ਬਣਦੀ ਆ।
ਪੂਰੀ ਐ ਜਮਾ ਛੋਟੇ ਕੀਤੇ ਹੋਏ ਕੰਡੇ।
ਹਾਂ ਉਹ ਠੀਕ ਆ। ਉਹ ਆਪਾਂ ਅੱਗੇ ਵੀ ਦੇਖਿਆ ਸੀ ਨਾ, ਸੋਲਾਂ ਦੇ ਟਾਇਰਾਂ ਨਾਲ ਵੱਟ ਸੋਹਣੀ ਬਣਾਉਂਦਾ, ਜਿਵੇਂ ਆਪਣੇ ਫਾਰਮ ਟਰੈਕ ਨਾਲ ਬਾਹਲੀ ਵਧੀਆ ਬਣਦੀ ਹੁੰਦੀ ਸੀ ਨਾ ਵੱਟਾਂ ਦੇਖ।
ਕਿਉਂਕਿ ਉਹ ਟਰੈਕਟਰ ਹੀ ਪਤਾ ਦੱਸਦਾ ਆ ਸਿੱਧਾ ਜਾਂਦਾ।
ਹਾਂ
ਨਹੀਂ ਤਾਂ ਟਰੈਕਟਰ ਆਪਣੇ ਸਿਰ ਟੇਢੇ ਚੱਲਦੇ ਹੁੰਦੇ।
ਹਾਂ।
ਬਟ ਆਪੇ ਵਧੀਆ ਬਣਨੇ ਆ।
ਇੱਕ ਨਾ ਵੱਟ ਦਾ ਦੇਖ ਲੈ ਵੀ ਉੱਪਰੋਂ ਦੋਨੇ ਇੱਕੋ ਜਿਹੀਆਂ ਨੇ, ਵੀ ਚੌੜੀ ਵੱਡੀ ਤਾਂ ਨਹੀਂ ਨਾ ਕੋਈ।
ਇੱਕੋ ਹੀ ਆ, ਸੇਮ ਹੀ ਆ। ਨਹੀਂ ਨਹੀਂ।
ਬਸ ਉੱਪਰੋਂ ਟੌਪ ਦੋਨਾਂ ਦੇ ਇੱਕੋ ਹੋਣੇ ਚਾਹੀਦੇ ਆ।
ਜੇ ਥੋੜੀ ਜਿਹੀ ਡੂੰਘੀ ਘੱਟ ਕਰਨੀ ਆ ਤਾਂ ਵੀ ਚੱਲ ਜੂ ਹਜੇ।
ਉਹ ਫਿਰ ਉਹ ਬੰਨੇ ਦੇ ਜਾ ਕੇ ਥੋੜੀ ਘੱਟ ਲੱਗਦੀ ਆ।
ਬੰਨੇ ਦੇ ਸੱਚ ਦੂਰੋਂ ਮੁੜਵਾ, ਆਪਾਂ ਅੱਠ ਗੇੜੇ ਲਾਉਣੇ ਆ।
ਅੱਛਾ।
ਹਾਂ, ਕਿਉਂਕਿ ਆਪਣੀ ਦੂਜੀ ਮਸ਼ੀਨ ਮੋੜਨ ਨੂੰ ਫਿਰ ਡਿੱਕਾ ਕਰਦੀ ਆ।
ਉਹ ਠੀਕ।
ਐਤਕੀ ਆਪਾਂ ਛੇ ਨਹੀਂ ਰੱਖਣੇ, ਕਮਲ ਨੂੰ ਕਹਿ ਦੂਰੋਂ ਹੀ ਮੋੜੇ। ਬਿਜਾਈ ਦਾ ਨਜ਼ਾਰਾ ਇਹਦੇ ਨਾਲ, ਆਰਾਮ ਨਾਲ ਬੰਦਾ ਅੰਦਰ ਬੈਠਾ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਹਨਾ। ਕੀ ਆਹ ਦੇਖ ਲਓ, ਵੱਟ ਬਣਦੀ ਆਪਣੀ।
ਉਹ ਤਾਂ ਠੀਕ ਆ, ਜਿਵੇਂ ਆ ਆ ਖੁੰਝੀਆਂ ਜੀਆਂ ਨੇ ਇੱਥੇ ਭੈਣ ਜਿਹੜਾ ਗਲਤ ਲੱਗਦਾ ਨਾ ਜਦੋਂ ਅੱਠ ਗੇੜੇ ਇੰਨੇ ਲਾਏ ਹੁੰਦੇ, ਅੱਧਾ ਠੋਕਾ ਬੀਜਿਆ ਜਾਣਾ ਅੱਠ ਗੇੜਿਆਂ ਦਾ ਤੇ ਚਾਰੇ ਪਾਸੇ।
ਆਹ ਦੇਖ ਲਓ ਆਪਣਾ ਖਾਦ, ਬਹੁਤ ਵੀਰ ਪੁੱਛੀ ਜਾਂਦਾ ਕੀ ਖਾਦ ਪਾਈ ਆ। ਵੀਰੇ ਪੋਟਾਸ਼ ਪਾਏ ਆ ਦੋ, ਇੱਕ ਗੱਟੂ ਯੂਰੀਆ ਦਾ ਥੱਲੇ ਸਿੱਟਾ ਦਿੱਤਾ ਕਿੱਲੇ ਦਾ, ਚਾਰ ਗੱਟੂ ਡੀਏਪੀ ਆ ਤੇ ਦਸ ਕਿਲੋ ਸਲਫਰ ਆ ਤੇ ਦਸ ਕਿਲੋ ਉਹ ਜਿਹੜੀ ਤੁਹਾਨੂੰ ਦੱਸਿਆ ਸੀ ਸ਼ਕਤੀਮਾਨ ਦੀ ਊਰਜਾ, ਆਹ ਵਾਲੀ, ਆਹ ਆਰਗੈਨਿਕ ਇਹ ਪਾਈ, ਇਹ ਪਾਇਆ ਵਾ ਆਪਾਂ। ਤੇ ਜਿਹੜੀ ਸਲਫਰ ਆ ਉਹ ਦਾਣੇਦਾਰ ਆ ਤੇ ਉਹ ਆਹ ਉਹ ਹੈਗੀ ਆ ਸ਼੍ਰੀ ਰਾਮ ਦੀ ਸਲਫਰ। ਆਹ ਦੇ ਸਲਫਰ ਪਾ ਰਹੇ ਆ। ਕੀ ਹੋਇਆ? ਉਹ ਹੁਣ ਐਤਕੀ ਪਿੱਤਰ ਨਜ਼ਾਰੇ ਲਊਗਾ, ਨਹੀਂ ਅੱਗੇ ਮਿੱਟੀ ਨਾਲ ਭਰ ਜਾਂਦਾ ਸੀ ਐਵੇਂ ਜਿਵੇਂ ਆ ਗਰਦਾ ਜਿਹਾ ਮਾੜਾ ਉੱਡਦਾ, ਉੱਤੇ ਹੀ ਰਿਓ ਪਈ ਜਾਣਾ ਇਹਦੇ ਸਾਰਾ ਕੁਝ ਉੱਤੇ ਹੀ। ਸ਼ਾਮ ਨੂੰ ਬੁਰਾ ਹਾਲ ਹੋਇਆ ਹੁੰਦਾ ਸੀ ਇਹਦਾ ਜਦੋਂ ਸ਼ਾਮ ਨੂੰ ਘਰੇ ਜਾਣਾ ਇਹਨੇ, ਤੇ ਉਵੇਂ ਹੀ ਮਿੱਟੀ ਮੁੱਟੀ ਵਾਲਾ। ਚਲੋ ਵਾਹਿਗੁਰੂ ਨੇ ਟਾਈਮ ਦਿੱਤਾ ਤਾਂ ਚਲੋ ਲੈ ਲਿਆ, ਸੌਖਾ ਤਾਂ ਰੂਹ ਜਵਾਕ।
ਆਪਾਂ ਰੋਕ ਕੇ ਨਹੀਂ ਕਦੇ ਵੀ ਪਾਇਆ ਖਾਦ ਨਾ ਆਲੂ ਨਾ ਵਾਸਤਾ। ਲਓ ਵੀ ਚੱਲਦੀ ਆ ਪਲਾਂਟਿੰਗ, ਇੰਨਾ ਖੱਤਾ ਖਿੱਚਤਾ ਮਿੰਟਾਂ 'ਚ। ਕੰਮ ਤਾਂ ਬਾਹਲੀ ਛੇਤੀ ਨਿਬੜਦਾ ਵਾ। ਗ੍ਰੈਮੇ ਦਾ ਕੰਮ ਹੀ ਇਹ ਆ ਵੀ ਕੰਮ ਐਵੇਂ ਨਿਬੇੜਨਾ ਬਸ, ਏਦਾਂ ਹੀ ਨਿਬੇੜਦੀ ਰਹਿੰਦੀ ਆ ਕੰਮ ਇਹ। ਕਿਵੇਂ
दो तीन बजे निकल डिबेट के चलना हैगा ਆਪਾਂ ਉੱਤੇ
ਕਿੱਥੇ
ਕਰ ਲਓ
ਫਾਰਮ ਤੇ
ਊਂ ਤੂੰ ਹੀ ਤਾਂ ਫੁੱਟ ਗਿਆ ਨਾ ਛੋਟੂ। ਹਾਂ ਹੋ ਗਿਆ ਹਰ।
ਅੱਜ ਪਹਿਲਾ ਦਿਨ ਆ,
ਆ ਦੇ ਲੋ ਅੱਖ ਫੁੱਟ ਗਈ ਸਾਰੇ ਦੀ।
ਨਹੀਂ ਜਲਦੀ
ਹੋ ਹੀ ਜਾਣਾ ਹੈਗਾ।
ਹੋ ਜਾਣਾ।
ਖਿੱਚ ਦੋ ਖਿੱਚ ਦੋ, ਹੋ ਜਾਣਾ ਨਿਬੜ ਜਾਣਾ। ਉਧਰ ਕਿਹੜਾ ਬਾਹਲਾ ਟਾਈਮ ਲੱਗਣਾ, ਉਧਰ ਦਾ ਬੱਟਾ ਸਹੀ ਆ।
वही खत्म टाइम लगेगा जो लग जाए।
ਉਹ ਵੀ ਐਵੇਂ ਹੀ ਬੀਜੀ ਬਿੱਤਰ ਆ ਪੱਕੀ ਵੱਟ ਦੇ ਨਾਲ ਹੀ।
ਇਹਦੇ ਨਾਲ ਹੀ
ਹਾਂ ਕਿਉਂ ਮਜਨੂ
हम तो कहते हैं ऐसे बीज लेते हैं, एक खाल बीज में आ जाएगा बहुत है, वहीं से सीधा एक खाल आ जाएगा,
ਤੇ ਐਂ ਵੀ ਬੀਜੇ ਤੇ ਐਂ ਵਿਚਾਲੇ ਇੱਕ ਨਹੀਂ ਸਰ।
दो खाल पड़ेगा फिर।
ਚੱਲ ਫਿਰ ਐਂ ਬੀਜ ਦੋ ਫਿਰ,
हाँ तो एक खाल में हो जाएगा।
ਚੱਲ ਫਿਰ ਐਵੇਂ ਕਰ। ਆ ਨਾ ਵੱਟ ਤੇ ਪੈਰ ਨਾ ਧਰਿਆ ਕਰੋ ਜਦੋਂ ਆਲੂ ਉਲੂ ਪਾਉਨੇ ਆ। ਉਹ ਦੇਖੋ ਵੀਰੇ ਇਹਦਾ ਜਿੱਗ ਜੈਗ ਬਣਦਾ, ਇੱਕ ਆਲੂ ਉਧਰ ਇੱਕ ਆਲੂ ਉਧਰ। ਆ ਜਦੀ ਲੈਫਟ ਰੱਖਣ ਤੇ ਜਦੀ ਉਹ ਵਾਈਬ੍ਰੇਟਰ ਚੱਲ ਪੈਂਦੇ ਆ। ਇੱਕ ਇਹਨੂੰ ਗ੍ਰੈਮੇ ਨੂੰ ਚਲਾਉਣ ਦਾ ਹੋਰ ਤਰੀਕਾ ਬਈ ਆ ਵੀ ਇਹਦੇ ਮੂਹਰੇ ਮਿੱਟੀ ਨਾ ਬਾਹਲੀ ਜਮ੍ਹਾਂ ਹੋਵੇ ਬਸ। ਜਦੋਂ ਆਪਾਂ ਇਹਨੂੰ ਚਲਾਉਣਾ ਨਾ ਉਦੋਂ ਮਿੱਟੀ ਨਾ ਜਮ੍ਹਾਂ ਹੋਵੇ, ਵੀ ਹਿਸਾਬ ਦੀ ਚੱਲੇ ਬਸ, ਉਸ ਮੁਤਾਬਕ ਚੱਲਣਾ ਚਾਹੀਦਾ। ਆਪਾਂ ਅਠਾਰਾਂ ਅਠਾਰਾਂ ਕੁ ਦਾਣੇ ਪਾ ਰਹੇ ਆ ਪੁਖਰਾਜ ਦੇ, ਤੇ ਕਿਉਂਕਿ ਆਪਾਂ ਨੂੰ ਇਹਦੇ ਵਿੱਚ ਹੈਗਾ ਵੀ ਰਾਸ਼ਨ ਹੀ ਬਣ ਜਾਵੇ ਕਿ ਅਠਾਰਾਂ ਦਾਣੇ ਬਣ ਰਹੇ ਆ, ਪੈ ਰਹੇ ਆ ਹੁਣ। ਹੈਲੋ ਹਾਂਜੀ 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 ਓਕੇ ਜੀ, ਅੱਛਾ ਜੀ, ਹਾਂਜੀ ਹਾਂਜੀ। ਮੈਂ ਥੋੜਾ ਰੋਕ ਕੇ ਕਰਦਾ ਵੀਰ ਜੀ, ਯਾਰ ਬਿਜ਼ੀ ਸੀਗਾ ਕਿਤੇ। ਹਾਂ ਬਸ ਅੱਧੇ ਘੰਟੇ ਤੱਕ ਕਰ ਲੈ। ਤੇ ਲਓ ਜੀ, ਆਪਣੀ ਪ੍ਰੀਤ ਆ ਗਈ ਸੀ ਮਸ਼ੀਨ। ਦੇਖਿਓ, ਨਿੱਕਾ ਜਿਹਾ ਥ੍ਰੈਸ਼ਰ, ਨਿੱਕੀ ਜੀ ਬਾਸਕਟ ਤੇ ਲਹਿਰੀਆ ਪਾਇਆ ਹੋਇਆ ਬਾਸਕਟ ਦੇ ਵਿੱਚ ਤੇ ਨਿੱਕਾ ਜਿਹਾ ਐਸਐਮਐਸ। ਹੈਲੋ, ਹਾਂਜੀ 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 ਵੀਰੇ। ਤੇ ਨਿੱਕਾ ਜਿਹਾ ਬਾਸਕਟ ਆ ਤੇ ਨਿੱਕਾ ਜਿਹਾ ਐਸਐਮਐਸ ਆ। ਇਹ ਐਸਐਮਐਸ ਇਹਨਾਂ ਨੇ ਖੁੱਲਦਾ ਵੀ ਕੀਤਾ ਤੇ ਚਲੋ ਉਹ ਫਿਟਿੰਗ ਤਾਂ ਵਧੀਆ ਕਰੀ ਆ, ਨੋ ਪ੍ਰੋਬਲਮ, ਫਿਟਿੰਗ ਸੋਹਣੀ ਕਰਤੀ। ਤੇ ਬਾਕੀ ਵੀ ਚਲੋ ਜਿਹੜਾ ਕੰਮ ਕੁਮ ਗਿਆ ਸੀ, ਇੱਕ ਆਹ ਬਹੁਤ ਹਿਲਦਾ ਸੀ ਇਹਦਾ, ਇਹ ਚਲੋ ਇਹਨਾਂ ਨੇ ਆਹ ਸਪੋਰਟ ਜੀ ਪੱਤੀ ਜੀ ਲਾਤੀ ਇੱਕ ਹਿੱਲਣ ਤੋਂ, ਪਹਿਲਾਂ ਇਕੱਲਾ ਹੀ ਸੀਗਾ, ਇੱਕ ਇਹ ਸਪੋਰਟ ਜੀ ਲਾਤੀ। ਹੋਰ ਤੇਲ ਤੂਲ ਲੀਕ ਜਿਹਾ ਸੀਗਾ, ਉਹ ਕਰਵਾਇਆ ਤੇ ਕਟਰ ਲੱਗ ਗਿਆ ਮੂਹਰੇ ਆਪਣਾ। ਤੇ ਆਹ ਸਾਈਡ ਗਲਾਸ ਨਹੀਂ ਸੀ ਲੱਗੇ ਹੋਏ, ਉਹ ਲਵਾਏ ਸਾਈਡ ਗਲਾਸ ਕਹਿ ਕੇ। ਤੇ ਪੱਖਾ ਸੀਗਾ, ਪੱਖਾ ਚਲੋ ਇਹਨਾਂ ਨੇ ਆਪਾਂ ਨੂੰ ਨਾਲ ਦੇਤਾ ਹਨਾ। ਤੇ ਕਟਰ ਰੈਡੀ ਹੋ ਗਿਆ ਪੂਰਾ, ਕਟਰ ਵੀ ਸਾਰਾ ਸਾਰਾ ਬਣ ਗਿਆ, ਯਾਨੀ ਕਿ ਵਧੀਆ ਨਿੱਕਾ ਜਿਹਾ ਕਟਰ, ਸੱਤ ਫੁੱਟ ਚੌੜਾ ਵਾ, ਭੱਜੂ ਬੜੀ। ਬਾਕੀ ਤਾਂ ਚਲੋ ਚਲਾਏ ਤੇ ਹੁਣ ਕੱਲ੍ਹ ਨੂੰ ਬਾਸਕਟ ਬੂਸਕਟ ਬਦਲਦੇ ਆ, ਥ੍ਰੈਸ਼ਰ ਬਦਲਣਾ ਪੈਣਾ ਕੱਲ੍ਹ ਨੂੰ। ਹਾਂਜੀ ਭਾਜੀ।